ਨਹੀਂ, 3 ਸਾਲ ਹੋ ਗਏ। ਨਹੀਂ, 4 ਸਾਲ ਹੋ ਗਏ।
3 ਸਾਲ? 4 ਸਾਲ ਪਹਿਲਾਂ, ਹਾਂਜੀ, ਰਾਹੁਲ ਭਾਈ ਦੇ ਥਰੂ। ਤੇ ਮੇਰੇ ਕੋਲ ਕੋਈ ਨੋਟੀ ਗੱਲ ਨਹੀਂ ਹੈਗੀ ਭਾਜੀ ਦੀ।
ਮੈਂ ਗੱਲ ਦੱਸਾਂ, ਮੈਂ ਨਾ ਬੁਲਾਉਂਦਾ ਨਾ, ਇਹ ਭਰਾ ਨੇ ਇੱਥੇ ਫਿਰ ਵੀ ਹੋਣਾ ਸੀ।
Thank you Bhai, thank you.
These two guys are gonna be here.
ਜਦੋਂ 40ਵਾਂ ਤੁਹਾਡਾ? ਮੈਂ ਤੁਹਾਡੇ ਤੋਂ ਬੜਾ ਨਿੱਕਾ, ਮੇਰੇ ਕੋਲ ਕੋਈ ਨੋਟੀ ਗੱਲ ਹੈ ਨਹੀਂ ਭਾਈ।
ਚਲੋ ਦੋ ਸ਼ਬਦ ਬੋਲ ਦੋ ਯਾਰ।
ਮੰਨੂ ਭਾਈ ਬਹੁਤ ਵਧੀਆ ਬੰਦੇ ਆ। ਆਪਾਂ ਜਦੋਂ ਵੀ ਭਾਈ ਨੂੰ ਮਿਲਦੇ ਆ, ਭਾਈ ਹੱਸ ਕੇ ਮਿਲਦੇ ਆ ਸਾਨੂੰ। ਜਦੋਂ ਵੀ ਪਿਆਰਾ ਵਾਟਰ ਜਾਂਦੇ ਆ, ਭਾਈ ਕਹਿੰਦੇ ਕਦੇ ਆ ਜਾਓ, ਘਰੇ ਆ ਜਾਓ, ਪੈਗ ਲਾ ਜਾਓ, ਦਾਰੂ ਨਹੀਂ, ਪਾਣੀ ਪੀ ਲਈ ਬੁਲਾਉਂਦੇ ਆ, ਪਰ ਪੈਗ ਬੁਲਾ ਦਿੰਦੇ। ਪੈਗ ਲਾ ਦਿੰਦੇ ਫਿਰ। Thank you ਭਾਈ।
ਭਾਜੀ ਆਓ ਯਾਰ। ਸਾਰਿਆਂ ਨੂੰ ਬਹੁਤ ਤਹਿ ਦਿਲੋਂ ਧੰਨਵਾਦ ਵੀ ਮੰਨੂ ਦੇ 40ਵੇਂ ਬਰਥਡੇ ਤੇ ਇਕੱਠੇ ਹੋਏ ਹੋ। ਆਪਾਂ ਹੁਣ ਸਾਰਿਆਂ ਨੇ ਪਾਰਟਿਸਿਪੇਟ ਕਰਨਾ ਹੈ। ਇਹਦਾ 40 ਸਾਲ ਦਾ ਹੋਇਆ ਮੰਨੂ। ਇਹਦੀਆਂ ਥੋੜੀ ਥੋੜੀ ਨੋਟੀ ਗੱਲਾਂ, ਚਾਰ ਸ਼ਬਦ ਸਾਰਿਆਂ ਨੇ ਬੋਲਣੇ ਆਪਾਂ ਵਾਰੀ ਵਾਰੀ।
ਚੰਗੀ ਮਾੜੀ।
ਕਰਕੇ, ਚੰਗੀ ਮਾੜੀ ਨਹੀਂ, ਚੰਗੀਆਂ ਨਹੀਂ ਬੋਲਣੀਆਂ, ਚੰਗਾ ਤੇ ਹੈ ਹੀ ਆ। ਮਾੜੀਆਂ, ਕੋਈ ਗੰਦੀਆਂ ਗੱਲਾਂ, ਕੋਈ ਭੇਦ ਦੇ। ਸੁਸ਼ੇਣ ਆਲਰੇਡੀ ਹੱਸ ਰਿਹਾ ਸੁਸ਼ੇਣ। ਸਾਰੇ ਆਪਣੇ ਮਨ ਮਨ ਸੋਚੋ ਤੇ ਆਪਾਂ ਵਿਚਾਰ ਸਾਂਝੇ ਕਰੀਏ।
ਭਾਈ, ਪਹਿਲੀ ਗੱਲ ਤੁਸੀਂ ਦੱਸੋ, ਕੰਧ ਵਾਲੀ ਦੱਸ ਦਿਓ ਮਾੜੀ।
ਪਹਿਲੀ ਗੱਲ ਮੈਂ ਦੱਸਦਾ।
ਕੰਧ ਵਾਲੀ, ਕੰਧ ਵਾਲੀ।
ਕੰਧ ਸ਼ੇਕ।
ਮੈਂ ਚਲੋ ਸਟਾਰਟ ਕਰਦਾ ਤੁਹਾਨੂੰ।
ਕੰਧ ਵਾਲੀ।
ਮੰਨੂ, ਆਪਾਂ ਬਚਪਨ ਤੋਂ ਅੰਮ੍ਰਿਤਸਰ ਤੋਂ ਇਕੱਠੇ ਰਹੇ ਆ, ਇਕੱਠੇ ਆਪਾਂ ਵਿਆਹ ਵੀ ਜਾਂਦੇ ਹੁੰਦੇ। ਤੇ ਇੱਕ ਵਾਰੀ ਮੰਨੂ ਨੂੰ ਹੈਂ?
ਬਿਨ ਸੱਦੇ ਵਿਆਹ? ਬਿਨ ਸੱਦੇ ਵਾਲੇ?
ਨਹੀਂ, ਨਹੀਂ, ਸਾਰੇ ਸੱਦੇ, ਸੱਦੇ, ਬਿਨ ਸੱਦੇ ਸੱਦੇ ਵਾਲੇ ਜਾਂਦੇ ਹੁੰਦੇ ਸੀ।
ਸਾਰੇ ਸੱਦੇ ਵਾਲੇ ਜੀ ਵੀ।
ਤੇ ਮੰਨੂ ਨੂੰ ਦਾਰੂ ਦੂਰੂ ਪੀ ਲਈ, ਪਾਣੀ ਪੂਣੀ ਪੀ ਲਈ, ਇਹਨੂੰ ਆ ਗਿਆ ਪਿਸ਼ਾਬ। ਠੀਕ ਹੈ। ਹੁਣ ਗੱਲ ਇਹ ਹੈ ਕਿ ਮੰਨੂ ਲੱਭੇ ਕੰਧ। ਉਹਦੀ ਦਾਰੂ ਪੀਤਾ, ਕਹਿੰਦਾ ਮੈਂ ਕੰਧ ਤੇ ਜਾਣਾ, ਠੀਕ ਹੈ। ਹੁਣ ਕੰਧ ਤੇ ਗਿਆ, ਸਾਈਡ ਤੇ ਲੱਗੇ ਹਲਵਾਈ। ਉੱਥੇ ਬਣ ਰਹੀ ਰੋਟੀ ਬਣ ਰਹੀ, ਲੋਕਾਂ ਦਾ ਹੋ ਰਿਹਾ ਸੀ। ਫੇਰ ਕਹਿੰਦਾ ਮੈਂ ਰੱਜਿਆ ਮੰਨੂ ਤੋਂ, ਮੰਨੂ ਨਹੀਂ ਗੈਂਗਸਟਰ, ਹੁਣ ਤੇ ਚਲੋ ਬੜਾ ਸ਼ਰੀਫ ਹੋ ਗਿਆ। ਉਦੋਂ ਇਹਦੇ ਹੱਥ ਵਿੱਚ ਸਲਗਰ ਇੱਕ ਪੂਰਾ ਤਾਮਝਾਮ ਹੁੰਦਾ ਸੀ। ਕਹਿੰਦਾ ਪਿਸ਼ਾਬ ਕਰਾਂਗਾ ਤੇ ਇੱਥੇ ਕਰਾਂਗਾ ਵੀ। ਤੇ ਇਹ ਲੱਗ ਗਿਆ ਕੰਧ ਦੇ ਨਾਲ, ਠੀਕ ਹੈ। ਹੁਣ ਹਲਵਾਈ ਵੀ ਸਾਰੇ ਇਕੱਠੇ ਹੋ ਗਏ ਨੇ, ਸਾਡੀ ਰੋਟੀ ਪੱਕ ਰਹੀ ਹੈ। ਮੰਨੂ ਉਹਨਾਂ ਨੇ ਫੜ ਲਿਆ ਉਹਨਾਂ ਨੇ ਸਾਰਿਆਂ ਨੇ। ਫੇਰ ਮੰਨੂ ਦਾ ਤਾਮਝਾਮ ਹੀ, ਇਹਨੇ ਕਿਹਾ ਮੈਂ ਮੰਨੂ ਹੋਇਆ ਜੀ, ਮੈਂ ਚਲੋ ਕੋਈ ਨਹੀਂ ਪਿਸ਼ਾਬ ਕਰ ਰਿਹਾ ਸੀ। ਕਹਿੰਦੇ ਚਲ ਹੱਥ ਧੋ ਲਾ। ਤੇ ਬੰਦੇ ਬੁੰਦੇ ਇਕੱਠੇ ਹੋ ਗਏ ਸਾਰੇ ਵਿਆਹ ਵਾਲੇ। ਕਹਿੰਦੇ ਕੀ ਚੱਕਰ ਪੈ ਗਿਆ? ਉਹਨਾਂ ਨੂੰ ਲੱਗਾ ਕਿ ਵਿਆਹ ਤੋਂ ਬੁਲਾਇਆ ਬੰਦਾ ਨਹੀਂ, ਆ ਕੇ ਤੰਗ ਕਰ ਰਿਹਾ। ਪਰ ਮੰਨੂ ਦਾ ਤਾਮਝਾਮ ਇੰਨਾ ਹੀ ਛੱਡਤਾ ਇਹਨਾਂ ਨੇ, ਕਹਿੰਦੇ ਕੋਈ ਚੱਕਰ ਨਹੀਂ। ਕਹਿੰਦੇ ਪੁੱਤਰ ਅੱਗੇ ਤੋਂ ਕੰਧ ਆ ਨਾ, ਪਿਛਲੇ ਬੰਨੇ ਚੱਲਿਆ ਕਰੋ। ਉਹਦਾ ਆਪਾਂ ਛੇੜ ਲੈਂਦੇ, ਮੰਨੂ ਕੰਧ ਲੱਭਣੀ ਉਹਨੇ।
ਕੰਧ ਸ਼ੇਕ ਕਰਨਾ।
ਨਹੀਂ, ਸ਼ੇਕ ਕਰਨਾ ਦੂਜੀ ਸਟੋਰੀ। ਉਹ ਬੜੀ ਇਨਐਪਰੋਪ੍ਰੀਏਟ ਆ ਸਭ ਸਾਡੀ ਸਭਿਆ ਵਾਸਤੇ, ਠੀਕ ਹੈ ਨਾ, ਹੁਣ ਕਿਉਂਕਿ ਸਾਡੀ ਏਜ ਹੋ ਗਈ ਆ। ਹੁਣ ਚਲੋ ਰੋਨੀ ਭਾਈ ਦਾ ਸਟਾਰਟ ਕਰਦੇ।
ਰੋਨੀ ਭਾਈ। ਪਤਾ ਲੱਗਾ।
ਮਤਲਬ ਵੀ 4 ਸਾਲਾਂ ਤੋਂ ਜਾਣਦਾ, ਕੋਵਿਡ ਦੇ ਟਾਈਮਾਂ ਤੋਂ।
ਜਦੋਂ ਆਪਾਂ ਕ੍ਰਿਕਟ ਖੇਡਦੇ ਹੁੰਦੇ
ਜਦੋਂ ਕ੍ਰਿਕਟ ਖੇਡਣ ਗਏ, ਕਹਿੰਦੇ ਜੀ ਪਲੇਅਰ ਘਟ ਗਏ, ਮਨੂ ਬੁਲਾਣਾ, ਮਨੂ ਬੁਲਾਣਾ। ਇੱਕ ਬੰਦਾ ਆਇਆ ਮਨੂ, ਬੜਾ ਛੋਟਾ ਜਿਹਾ ਆਇਆ, ਇਹਨੇ ਕਰਨਾ ਕੀ ਆ, ਉਹਨੇ ਛੱਕੇ ਚੁੱਕੇ ਬਾਹਲੇ ਮਾਰੇ। ਬਹੁਤ ਦਿਨ ਕਿਹਾ ਵੀ ਯਾਰ ਮਨੂ ਹੈ ਠੀਕ ਹੈ, ਯਾਦ ਆ ਆਪਾਂ ਕੋਈ ਸਾਲ ਖੇਲੇ ਨੇ। ਤੇ ਫਿਰ ਉਹਦੇ ਬਾਅਦ ਮੁਲਾਕਾਤ ਨਹੀਂ ਹੋਈ। ਫਿਰ ਮੁਲਾਕਾਤ ਹੋਈ ਭਾਈ ਦੇ, ਰੋਨੀ ਭਾਈ ਦੇ ਘਰ ਤੇ।
ਘਰੇ, ਹਾਂ।
ਠੀਕ ਹੈ, ਪਾਰਟੀ ਚੱਲ ਰਹੀ ਸੀਗੀ, ਉਹ ਸਾਲਾ ਬਾਰਬੀਕਿਊ ਦੇ ਵਿੱਚ ਅੱਗ ਉੱਗ ਲੱਗ ਗਈ, ਧੂਆਂ ਧਾਂ ਜਿਹਾ ਹੋ ਗਿਆ। ਭਾਜੀ ਕਹਿੰਦੇ ਭੈਣ ਚੋ ਇਹਨੂੰ ਐਵੇਂ ਨਹੀਂ, ਐਵੇਂ ਐਵੇਂ ਕਰੀਦਾ। ਉਹ ਅੱਗ ਬੁਝ ਗਈ, ਸਭ ਸੈੱਟ ਹੋ ਗਿਆ। ਫਿਰ ਅਗਲੀ ਮੁਲਾਕਾਤ ਇੱਕ ਹੋਰ ਪਾਰਟੀ 'ਚ ਹੋਈ।
ਉਹ ਵੀ ਦੱਸ ਦੋ ਭਾਈ, ਇਹ ਦੱਸ ਦੋ।
ਆ ਪਹਿਲਾਂ ਵੀਡੀਓ ਬੰਦ ਕਰੋ, ਫਿਰ।
ਕੋਈ ਫਨੀ ਗੱਲ ਦੱਸ ਡਾਕਟਰ ਸਾਹਿਬ।
ਕੋਈ ਫਨੀ ਗੱਲ।
ਸੁਣਾ ਦਿਓ ਯਾਰ।
ਡਾਕਟਰ ਸਾਹਿਬ ਕੋਈ ਨਹੀਂ ਹੈਗੀ।
ਡਾਕਟਰ ਕੋਈ ਗੱਲ ਨਹੀਂ।
ਸੀਰੀਅਸਨੈਸ ਵਾਚ ਕਰ ਰਹੇ ਹਾਂ, ਕੌਣ ਸੁਣ ਰਿਹਾ?
ਮੈਂ ਸੁਣਦਾ ਭਾਜੀ।
ਸਾਰੇ ਸੁਣ ਰਹੇ।
ਹਾਂ, ਬਸ ਸਾਡੇ ਭਰਾ ਦਾ ਬਰਥਡੇ ਅੱਜ।
ਉਹ ਅੱਜ ਨਹੀਂ, ਪਰਸੋਂ।
ਮੈਨੂੰ ਲੱਗਦਾ ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਦੱਸਣ ਦੀ ਲੋੜ ਨਹੀਂ।
ਉਹ ਵੀ ਸਾਡੇ ਭਰਾ ਦਾ।
ਆ ਕੀੜੇ ਕੂੜੇ ਦੱਸ ਦੋ, ਕਿੱਡੇ ਲੱਗੇ ਤੁਸੀਂ।
तो ऐसा है हमारा ना, हम 2 वीक यहाँ पे काम करते, 2 वीक मेलबर्न में काम करते। जब पता चला लॉन्ग वीकेंड है तो पाजी ने पहले से बुला के रखा था। लेकिन
हाँ, इनका ही काम करते हैं आपका भाई, वो फाइनेंस करता है यार।
ਯਾਰ, ਮੈਂ ਗਲਤ ਕੰਮ ਨਹੀਂ ਕਰਦਾ।
हाँ, गलत नहीं कर रहे
ਮੈਂ ਰਾਈਮ ਬਣਾਇਆ, ਰਾਈਮ, ਰਾਈਮ।
तो हमारी मिसेस ने
ਨਹੀਂ ਹੈ।
ਪੀਐਲ ਡੋਪਰ, ਪੀਐਲ।
ਸੁਧਾਂਸ਼ੂ ਕੀ ਨਾਮ ਹੈ?
ਪੀਐਲ ਡੋਪਰ।
ਨਹੀਂ, ਨਹੀਂ, ਸੁਣ, ਚਲੋ, ਚਲੋ।
तो हमारी मिसेस ने बोला, आ जाएंगे लॉन्ग वीकेंड के लिए, बर्थडे को मार गोली।
सर तो चलते हैं।
हाँ, नहीं, हाँ, वही, वही।
हाँ, तो फिर?
फिर मैंने थोड़ा सा, पहले तो मिसेस को ना कौन बोलता है?
बोला नहीं जाता।
बोला नहीं जाता। जैसे भाई साहब बोलते हैं कि मैं सुख को पूछ के बताता हूँ, वैसे मैंने बोला, आजा, कोई बात नहीं। फिर मैंने थोड़ा सा दिमाग में प्लान बनाया, मैंने मिसेस को ऐसे ऐसे करके बोला, "See you next time." पाजी के बर्थडे के लिए आ गए।
ਪੁਤਲੀ ਘਰ, ਇਸਲਾਮਾਬਾਦ।
ਇਹਨੇ ਸਾਨੀ ਗੱਲਾਂ ਹੁਣ।
ਪੁਤਲੀ ਘਰ ਭਾਜੀ।
ਪੁਤਲੀ ਘਰ ਇਸਲਾਮਾਬਾਦ।
ਪੁਤਲੀ ਘਰ। ਅੰਮ੍ਰਿਤਸਰ ਸੀਬੀਡੀ।
ਅੰਮ੍ਰਿਤਸਰ ਸੀਬੀਡੀ। ਚੱਲ ਦੀਪਕ ਸੁਣਾ ਦੇ ਬਈ।
ਦੇਖੋ ਭਾਜੀ, ਆ ਭਾਜੀ ਨੂੰ ਮੈਂ 2017 18 ਤੋਂ ਜਾਣਦਾ।
ਭਾਈ
15 ਆਪਾਂ ਜਦੋਂ ਦੇ
ਉਹ ਭਾਈ ਲਿਪ ਕਿਸ ਨਾਲ ਕਰਦੇ ਆ?
ਭਾਈ, ਮਾੜਾ ਮੋਟਾ ਚੱਲਦਾ ਯਾਰੀ ਦੋਸਤੀ ਸਭ ਕੁਝ ਚੱਲਦਾ।
वो तो सिर्फ
ਦੇਖੋ ਭਾਈ, ਮੈਂ ਇੰਨਾ ਵੀ ਜਾਣਦਾ ਕਿ they are good in heart. ਬਾਕੀ ਡਜ਼ਨਟ ਮੈਟਰ ਕਿ ਕਿਹਦੇ ਨਾਲ ਕੀ ਕਰਦੇ ਆ, ਪਰ
ਪਰ ਭਾਈ ਕੋਈ ਫਨੀ ਗੱਲ ਦੱਸ ਦੇ ਕਦੀ।
ਕੋਈ ਗੱਲ ਸੁਣਾ ਦੇ ਯਾਰ।
ਭਾਜੀ ਦੇਖੋ, ਮੈਂ ਇਹਨਾਂ ਨਾਲ ਪੜ੍ਹਿਆ ਨਹੀਂ, ਇਹਨਾਂ ਨਾਲ ਇੰਨਾ ਹੈ ਨਹੀਂ, ਪਰ ਮੈਨੂੰ ਇਹਨਾਂ ਦੀ, ਪਰ ਜਿੰਨਾ ਕੁ ਮੈਂ ਜਾਣਦਾ ਕਿ ਬਹੁਤ ਨੋਟੀ ਰਹੇ ਹੋਣੇ ਆ, ਖਾਲਸਾ ਕਾਲਜ ਪੜ੍ਹੇ ਆ।
ਹਾਂ।
ਤੇ ਉੱਥੋਂ ਦੀਆਂ ਮੈਨੂੰ ਸਾਰੀਆਂ ਸਟੋਰੀਆਂ ਪਤਾ ਕਿ ਉੱਥੇ ਕੀ ਕਰਦੇ ਸੀ ਉਹ।
ਅਸੀਂ ਕੁਛ ਨਹੀਂ ਕਰਦੇ ਸੀ।
ਗਾਰਡਨ 'ਚ ਬਹਿ ਕੇ।
ਗਾਰਡਨ 'ਚ ਬਹਿ ਗਈ ਭਾਈ।
ਫਾਇਦਾ ਦੇ
ਭਾਜੀ,
ਮੈਂ ਤਾਂ ਦੇਖਿਆ, ਮੈਂ ਤਾਂ 2 ਕੁ ਵੀਕ ਪਹਿਲਾਂ ਦੇਖਿਆ ਭਾਈ ਕਿਆ ਕਰਦੇ ਤੇ।
ਕਿਹਾ ਮੈਂ ਕੁਛ ਨਹੀਂ ਕਰਦਾ।
ਭਾਈ ਕਿਹੜੇ ਗਾਰਡਨ 'ਚ ਗਏ ਸੀ?
ਨਹੀਂ, ਮੈਂ ਤਾਂ ਤੁਹਾਨੂੰ ਕਹਿੰਦਾ ਕੁਛ ਨਹੀਂ ਕਰਦਾ।
ਚੱਲ ਮੈਂ ਨਾ ਇੱਕ ਅੱਧਾ 40th ਹੈ ਯਾਰ।
ਮੈਂ ਸੁਣਾ ਦੇ ਗੱਲ ਯਾਰ। ਤੇਰੀ ਸੈਟਲਮੈਂਟ ਟਾਈਮ ਤੇ ਹੋਣੀ ਆ।
10 ਸਾਲ ਹੋ ਗਿਆ।
ਸੈਟਲਮੈਂਟ ਤੇਰੀ ਟਾਈਮ ਤੇ ਹੋਣੀ ਆ।
ਪੈਸੇ ਪੈਸੇ
ਬਣਾਉਣਾ।
ਨਹੀਂ, ਕਿਹੜਾ ਗਾਣਾ?
ਕੋਈ ਦੋ ਬੋਲ ਗਾਣੇ ਦੇ।
ਕਿਹੜੇ?
ਗਾਣੇ ਦੇ ਨਹੀਂ, ਕੋਈ ਗੱਲ ਸੁਣਾ ਦੇ ਇਹਦੀ ਹਾਸੇ ਵਾਲੀ, ਖਾਲਸਾ ਕਾਲਜ ਵਾਲੀ।
ਭਾਈ ਦੀ ਗੱਲ।
ਚੋਰੀ ਚਾਰੀ ਵਾਲੀ।
ਨਹੀਂ, ਹੁਣ ਪਿਆਰਾ ਵਾਟਰ ਮੂਵ ਹੋਇਆ ਨਾ, ਹੁਣ ਹੌਲੀ ਹੌਲੀ ਸੀਕ੍ਰੇਟ ਪਤਾ ਲੱਗਣਗੇ, ਫੇਰ ਸ਼ੇਅਰ ਕਰਾਂਗੇ ਆਪਾਂ।
ਦੋ ਗਾਣੇ ਸੁਣਾਓ, ਦੋ ਗਾਣੇ।
ਕਿਹੜੇ?
ਦੋ ਬੋਲ ਗਾਣੇ ਦੇ ਕਿਤੇ।
ਸ਼ਾਇਰੀ ਸ਼ੁਰੀ ਸੁਣਾ ਦੇ ਯਾਰ।
ਭਾਜੀ, ਤੁਹਾਡਾ ਮਹਿੰਦਰ ਕਪੂਰ ਵਰਗਾ ਉਹ ਹੈਗਾ ਫੇਸ, ਤੇ ਗਾ ਦੋ ਮਹਿੰਦਰ ਕਪੂਰ।
ਮਹਿੰਦਰ ਕੌਰ ਕਿਹੜਾ ਆ ਗਿਆ?
ਉਹ ਗੰਜੀ ਥੋੜੀ ਜਿਹੀ ਆ।
ਉਹਦਾ ਨਾਂ ਹੀ ਬਦਲਾ ਕੰਡੋਰਾ ਦੇਣ ਪੱਟ ਬਈ, ਹੁੰਦੇ ਨੇ ਸੁਭਾਅ ਦੇ ਸ਼ੱਕੀ, ਤੋੜਨ ਧੜਕ ਬਈ। ਨਿੱਕੀ ਨਿੱਕੀ ਗੱਲ ਤੇ ਤੜਿੰਗ ਹੁੰਦੇ ਨੇ, ਹੋਰ ਕਿਹੜਾ ਮੂਰਖਾਂ ਦੇ ਸਿੰਗ। ਭਾਈ, ਬਹੁਤ ਬਹੁਤ ਛੋਟਾ ਭਾਈ।
ਚਲੋ, ਗਾਂਧੀ ਜੀ ਆਏਂਗੇ।
ਇਹ ਮੇਰਾ ਭਰਾ।
ਨਹੀਂ, ਤੂੰ ਨਾ ਬੋਲ, ਤੂੰ ਨਾ ਬੋਲ ਯਾਰ, ਗੱਲ ਬੋਲਣ ਦੇ।
ਮੈਂ ਚੁੱਪ।
ਨਹੀਂ, ਇਹ ਮੇਰਾ ਭਰਾ ਹੈ, ਇਹ ਬੰਦਾ ਹੀਰਾ ਹੈ, ਹੀਰਾ। ਬਾਕੀ ਇਹਨੂੰ ਜਦ ਵੀ ਕੁਝ ਪੁੱਛੋ, ਇਹ ਕਹੂਗਾ, ਪਹਿਲਾਂ ਮੈਂ ਸੁੱਖ ਨੂੰ ਪੁੱਛਦਾ।
ਭਾਈ ਇੱਕ ਵੀ ਹੋ ਰਿਹਾ ਯਾਰ।
ਪੂਰੀ ਭਾਈ, ਇੱਕ ਹੋਰ।
ਇੱਕ ਹੋਰ, ਇੱਕ ਹੋਰ।
ਪੂਰੀ ਭਾਈ।
ਆਪਣੇ ਮਨਜੀਤ, ਚਲੋ ਇੱਕ ਸੁਣਾ ਦਿਓ।
ਸਾਡਾ ਬੰਦਾ ਬੰਬੇ ਤੋਂ।
ਭਾਈ, ਸ਼ੈਰੀ ਨਹੀਂ ਬੁਲਾਇਆ ਸੀ।
4 ਸਾਲ।
ਇਹ ਨਾ ਬੰਬੇ ਦਾ ਜੱਟ ਆ, ਹਿਸਾਬ ਲਾ ਲਓ।
ਚੱਲ ਯਾਰ।
ਇਹ ਕੋਈ ਗੱਲ ਪੱਕਾ ਹੈ ਨਹੀਂ ਭਾਈ, ਤੁਹਾਨੂੰ ਤਾਰੀਫ ਪਹਿਲੇ ਕਰਦਾ।
ਨਹੀਂ ਨਹੀਂ, ਤਾਰੀਫ ਨਹੀਂ ਗੱਲ, ਮੈਂ 4 ਸਾਲ ਪਹਿਲੇ ਇਹਨੂੰ ਮਿਲਿਆ।
ਕਿੱਥੇ ਭਾਈ ਮਿਲੇ?
ਇਹਨੇ ਮੈਨੂੰ ਖੰਡ ਪਾਠ ਪ੍ਰੋਗਰਾਮ ਰੱਖਿਆ ਸੀ ਘਰੇ ਤੇ ਮੈਨੂੰ ਸੱਦਿਆ।
ਅਸੀਂ ਤੇ 3 ਸਾਲ ਹੋਏ ਭਰਾਵਾ, 4 ਨਹੀਂ ਹੋਏ।
ਔਰ 4 ਹੋ ਗਏ ਹੋਣਗੇ।
ਤਿੰਨ ਹੋਏ ਆ।
4 ਹੋਏ ਆ। ਗਿਣਤੀ ਸਾਡੀ ਵੱਧ ਆ। ਠੀਕ ਆ। ਪਹਿਲੇ ਤਾਂ ਮੈਨੂੰ ਲੱਗਾ ਕੋਈ ਚੋਰ ਜਿਹਾ ਬੰਦਾ। ਜਿਹੜੀ ਪਹਿਲੀ ਵਾਰੀ ਨਿਗਾਹ ਲੱਗੀ, ਫਿਰ ਬਾਅਦ ਚ ਪਤਾ ਲੱਗਾ ਨਹੀਂ ਯਾਰ, ਇਹ ਸ਼ਰੀਫ ਆ ਲੱਗਦਾ।
ਜਾਨੀ ਭਾਈ ਲੈਣ ਭਾਈ, ਲੈਣ।
3 ਸਾਲ।
ਭਾਈ ਜੀ, ਸੁਣਾਣੀ ਗੱਲ ਕੋਈ।
ਭਾਈ ਸੁਣਾਣੀ ਯਾਰ, ਲੱਗ
3 ਸਾਲ ਹੋ ਗਏ ਬਾਈ, ਗੱਲਾਂ ਬਹੁਤ ਪਤਾ ਹੈ।
ਗੱਲਾਂ ਬੜੀਆਂ।
ਗੱਲਾਂ ਬਹੁਤ ਪਤਾ, ਪਰ ਇੱਥੇ ਹੀ ਹੈ, ਇਹ ਇੱਥੇ ਇੱਥੇ ਹੀ ਰਹਿਣੀ ਹੈ।
ਨਹੀਂ, ਗੱਲਾਂ ਇਦਾਂ ਇਦਾਂ।
ਸਾਰੇ ਸਾਲਾ ਕੇਬੀ ਬਾਰੇ ਜਾਣਦੇ ਆ ਆਪਾਂ।
ਨਹੀਂ ਨਹੀਂ, ਬਾਕੀ
ਨਹੀਂ ਨਹੀਂ, ਉਹ ਸ਼ਾਇਦ ਬੋਲ ਲੈਂਦੇ ਮੈਨੂੰ, ਪਲੀਜ਼ ਯਾਰ।
ਮੈਨੂੰ ਭਾਈ ਬੋਲ।
ਇੱਕ ਬੋਲ, ਇੱਕ ਬੋਲ। ਨਹੀਂ, ਮੈਨੂੰ ਤਾਂ ਵੀ ਹੈਗਾ ਇੱਕ ਸੌਫਟ ਕਾਰਨਰ।
ਕਿਹੜਾ?
ਕੇਬੀ ਦੇ ਵਿੱਚ।
ਅੱਛਾ, ਕੇਬੀ ਵਿੱਚ ਸੌਫਟ ਕਾਰਨਰ।
ਆਏ।
ਕੰਮ ਤੇ ਗਰਲਫ੍ਰੈਂਡ।
ਗਰਲਫ੍ਰੈਂਡ ਤਾਂ ਨਹੀਂ ਕਹਿ ਸਕਦੇ।
ਕ੍ਰਸ਼।
ਇੱਕ ਤਰਫਾ ਪਿਆਰ ਹੈਗਾ।
ਇੱਕ ਤਰਫਾ। ਰਾਣੀ ਭਾਈ ਕਿੱਥੇ? ਰਾਣੀ ਭਾਈ। ਇਹ ਰਾਜ ਨੇ ਭਾਈ ਬੈਸਟ ਹੈ ਭਾਈ, ਲੈਜੈਂਡ ਯਾਰ, ਲੈਜੈਂਡ।
ਨਹੀਂ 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 ਭਾਈ, ਭਤੀਜੀ ਲੱਗਦੀ ਜਿੰਨਾ ਛੋਟਾ ਮੇਰੇ ਪੈਰੀਂ ਹੱਥ ਵੀ ਲਾਣਾ ਬਾਈ ਨੂੰ ਤਦ ਵੀ ਵੱਡਾ ਹੋਵੇਗਾ।
ਫੋਨ ਕਰ ਲੈਂਦਾ ਗੱਲ ਗੁੱਲ ਸੁਣਾ ਦੇ।
ਵੱਡਾ। ਨਹੀਂ।
ਇਹ ਭਰਾ ਛੋਟਾ ਇਹ ਆਪਣੇ ਉੱਧਰ ਦਾ ਵਾ ਰਾਜਸਥਾਨ ਦਾ।
ਹਾਂ ਬਾਈ ਤੇ ਮੈਂ ਇੱਕੋ ਮਿੰਟ ਦੇ ਬਾਈ ਦੇ ਡੈਡੀ ਨਹੀਂ, ਮੇਰੇ ਡੈਡੀ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ। ਬਾਈ ਦੇ ਤਾਏ ਹੁਣੀ ਬਾਈ ਮੇਰੇ ਡੈਡੀ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਤੇ ਜਿੰਨੀ ਇੱਜ਼ਤ ਬਾਈ ਲਈ ਆ ਬਹੁਤ ਯਾਰ ਨਹੀਂ, ਉਹ ਬਾਈ ਦਾ ਲੱਗਦਾ ਵੀ ਆ।
ਇਹਦੇ ਡੈਡੀ ਸਾਰੇ ਨੂੰ ਜਾਣਦੇ।
ਨਹੀਂ, ਅੰਕਲ ਦੀ ਬੜੀ ਚੜਾਈ।
ਨਹੀਂ ਨਹੀਂ, ਵੈਰੀ ਗੁੱਡ ਯਾਰ।
ਉੱਥੇ ਮਿਲੇ ਸੀਗੇ, ਏਦਾਂ ਹੀ ਕਹਿੰਦੇ ਬਹੁਤ ਵਧੀਆ ਬੰਦਾ ਬਾਈ।
ਕੋਈ ਇਹ ਭਾਈ ਨੋਟੀ ਗੱਲ ਸੁਣੋ, 40ਵਾਂ ਬਰਥਡੇ ਜੌਬ ਤੇ ਕੋਈ ਗਲਤ ਕੰਮ ਕੀਤਾ ਹੋਵੇ।
ਭਾਈ, ਇਹ ਤਾਂ ਪ੍ਰੋਫੈਸ਼ਨਲ।
ਦੱਸ ਨਹੀਂ ਸਕਦੇ ਜੀ। ਜਦੋਂ ਸਾਨੂੰ ਮਿਲਿਆ ਬਾਈ।
ਮਿਡਲ ਜਾ, ਮਿਡਲ ਜਾ, ਤਾਂ ਬੜੇ ਵਧੀਆ।
ਨਾ ਇਹ ਖਾਂਦੇ ਨਾ ਪੀਂਦੇ, ਵੈਜੀਟੇਰੀਅਨ ਬੰਦਾ।
ਹਾਂ, ਪ੍ਰੋਟੀਨ।
ਬਾਈ, ਗੱਲ ਤੇ ਤੁਹਾਡੇ ਬਾਰੇ ਕਰਨੀ।
ਨਹੀਂ ਨਹੀਂ, ਪਰ ਤਾਰੀਫ ਬਣਦੀ ਹੈ ਭਰਾ ਦੀ।
ਨਹੀਂ ਨਹੀਂ, ਮੇਰੇ ਵੱਲੋਂ ਬਾਈ ਨੂੰ ਹੈਪੀ ਬਰਥਡੇ। ਬਹੁਤ ਵਧੀਆ ਬਾਈ ਦਾ ਸੁਭਾਅ, ਬਾਈ ਨੂੰ ਰੋਜ਼ ਮਿਲੀਦਾ ਆਪਾਂ।
ਰੋਜ਼ ਮਿਲੀਦਾ।
Every day.
ਪਿਆਰਾ ਪਿਆ ਭਰਾ।
ਸਰ, ਟੋਨ ਉੱਚੀ ਕਰ, ਕਿਆ ਕੈਪਚਰ ਨਹੀਂ ਹੁੰਦੀ।
ਚੱਕਰ ਕੀ, ਮੈਂ ਕੋਈ ਟਾਈਮ ਹੁੰਦਾ ਸੀ 10 ਸਾਲ ਪਹਿਲਾਂ, ਨਾਈਟ ਜੌਬ ਕਰਦਾ ਹੁੰਦਾ ਸੀਗਾ, ਟੈਕਸੀ ਚਲਾਉਂਦਾ ਹੁੰਦਾ ਸੀ। ਮੈਂ ਟੈਕਸੀ ਫਿਨਿਸ਼ ਕਰਕੇ ਸਵੇਰੇ 5 ਵਜੇ, 5:30 ਵਜੇ ਘਰੇ ਆਣਾ ਤੇ ਇੰਨੇ ਨਾ 6 ਅੰਡੇ ਉਬਾਲ ਕੇ ਵਿੱਚੋਂ ਪੀਲੀ ਜ਼ਰਦੀ ਕੱਢ ਕੇ ਚਾਹ ਦਾ ਕੱਪ ਰੱਖਿਆ ਹੋਣਾ। ਇਹ ਕਰਦਾ ਸੀ ਵੂਲਵਰਥ ਕੰਮ, ਇਹਨੇ ਬੇਕਿੰਗ ਕਰਨੀ ਜਾ ਕੇ। ਮੈਂ ਘਰੇ ਆਣਾ ਤੇ ਇਹਨੇ 6 ਅੰਡੇ ਖਾਂਦੇ ਹੋਣੇ।
ਜੋ ਦਾਰੂ ਪੀਂਦੇ ਨੇ, ਇਹਨੇ ਵੀ ਕਹਿਣਾ, "ਮੰਨੂ, ਮੈਨੂੰ ਪਾਈ ਲਿਆ ਦੇ।"
ਦੂਜੀ ਗੱਲ ਪਤਾ ਕੀ, ਦੂਜੀ ਗੱਲ ਸਭ ਤੋਂ ਵਧੀਆ ਮੈਨੂੰ ਲੱਗਦੀ ਹੁੰਦੀ ਸੀ, ਇਹਨੇ ਸਭ, ਆਪਾਂ ਦੋਨੋਂ ਫੂਡੀ ਹੈਗੇ, ਇਹ ਵੀ ਫੂਡੀ, ਮੈਂ ਵੀ ਫੂਡੀ। ਪਤਾ ਨਹੀਂ ਹੁਣ ਨਹੀਂ ਹੈਗਾ, ਪਰ ਪਹਿਲੇ ਹੁੰਦਾ ਸੀਗਾ। ਇਹਨੇ ਜਦੋਂ ਸਬਜ਼ੀ ਬਣਾਈ, ਇਹਨੇ ਕੌਲੀ ਲੈਣੀ, ਉਹ ਚ ਪਹਿਲੇ ਸਾਰੇ ਮਸਾਲੇ ਇਕੱਠੇ ਇਹ 'ਚੋਂ ਐਡਾ ਮਸਾਲਾ ਇਕੱਠਾ ਕਰ ਲੈਣਾ।
ਮਸਾਲੇ ਪਾਉਣੇ। ਰਵਿੰਦਰ ਨੂੰ ਯਾਦ ਆ।
ਉਸ ਤੋਂ ਬਾਅਦ ਤੜਕਾ ਲਾਣਾ ਫਿਰ ਮੈਂ ਚ। ਪਰ ਆਪਾਂ ਬਹੁਤ ਫਨ ਕੀਤਾ।
ਨਹੀਂ ਨਹੀਂ, ਬਹੁਤ
ਜਦੋਂ ਇਹ ਸਾਰੇ ਬਾਹਰ ਹੁੰਦੇ ਸੀ, ਆਪਾਂ ਆਲੂ ਦੇ ਪਰੌਂਠੇ, ਭੈਣ ਚਿਕਨ ਚੁਕਨ ਬਹੁਤ ਖਾਂਦਾ ਸੀ ਨਹੀਂ।
ਬਹੁਤ ਬੜਾ ਮਜ਼ਾ ਆਉਂਦਾ।
ਇਹਨਾਂ ਕੋਈ ਨੋਟੀ ਗੱਲ ਵੀ ਸੁਣਾ ਦੇ ਯਾਰ।
ਨੋਟੀ ਗੱਲ।
ਆਲੂ ਉਲੂ ਕੌਣ ਖਾ ਗਿਆ?
ਨੋਟੀ ਗੱਲ ਮੈਂ ਤੁਹਾਨੂੰ ਦੱਸਾਂ।
ਨਹੀਂ ਨਹੀਂ, ਉਹ ਨਹੀਂ ਦੱਸਣੀ।
ਸੁਣਾ ਦੇ ਯਾਰ, ਪੋਟੀ ਨੋਟੀ ਯਾਰ। ਸਾਡੇ ਕਲਾਕਾਰ ਜੀ ਸੁਸ਼ੇਨ ਜੀ ਆ ਰਹੇ ਨੇ।
ਇੱਕ ਗੱਲ ਹੁੰਦੀ ਹੈ ਨੋਟੀ, ਹਨਾ, ਇੱਕ ਹੁੰਦੀ ਬਲੂ ਫਿਲਮ। ਇਹਦੀ ਬਲੂ ਫਿਲਮ ਆਪਣੀ ਹੈ, ਪਰ ਆਪਾਂ ਉੱਤੇ ਨਹੀਂ ਆਵਾਂਗੇ। ਨਹੀਂ ਨਹੀਂ, ਦੇਖੋ ਜੀ, ਕੀ ਹੋਇਆ ਸੀਗਾ ਕਿ
<laughs>
ਵੀਡੀਓ ਬਣਦੀ ਪਈ ਹੈ, ਵੀਡੀਓ ਬਣਦੀ। ਆਪਾਂ ਇਕੱਠੇ ਰਹਿੰਦੇ ਸੀ, ਠੀਕ ਹੈ ਜੀ।
ਆ ਵੀਡੀਓ ਬੰਦ ਕਰੋ, ਤਾਂ ਹੀ ਤਾਂ ਕੋਈ ਬੋਲਦਾ ਨਹੀਂ।
ਇਹਦਾ ਵਿਆਹ ਪੱਕਾ ਹੋ ਗਿਆ ਜੀ, ਵਿਆਹ ਵੀ ਕਰਨਾ ਮੈਂ ਹੁਣ। ਤੇ ਇਹ ਕੀ ਕਰਦਾ ਸੀ, ਉਹਨੇ ਕਿੱਥੋਂ ਚੱਕ ਚੱਕ ਇਹਨੇ ਚੀਜ਼ਾਂ ਲੈ ਕੇ ਆਉਣੀਆਂ, ਦਵਾਈਆਂ ਲੈ ਕੇ ਆਉਣੀਆਂ ਘਰੇ ਨਾ। ਉਹ ਆਉਂਦੇ ਹੁੰਦੇ ਸੀਗੇ, ਕਹਿੰਦੇ ਕੋਰੀਅਰ ਆਉਂਦੇ ਹੁੰਦੇ ਸੀ, ਪਤਾ ਨਹੀਂ ਕਿਹੜੇ ਕਿਹੜੇ ਕੈਮਰੇ ਆਉਂਦੇ, ਪਤਾ ਨਹੀਂ ਕੀ ਕੁਛ ਖਾਂਦਾ।
ਮੈਂ ਇਹਦੀ ਗੱਲ ਦੱਸਦਾ।
ਮੈਂ ਆਮਲੇ ਛੱਡ ਆਮਲੇ ਕਹਿੰਦਾ।
ਇਹਦੀ ਫੋਟੀ ਨੂੰ ਦੱਸਦੀ।
ਨਹੀਂ ਨਹੀਂ, ਮੈਂ ਇਹਦੀ ਗੱਲ ਦੱਸਦਾ। ਮੈਂ ਇਹਨੂੰ ਨਾ ਵੈਸੇ ਦੱਸਦਾ, ਇਹਦਾ ਵਿਆਹ ਸਾਡੇ ਪਹਿਲੋਂ ਹੋਇਆ। ਮੈਂ ਕਿਹਾ, "ਸ਼ਸ਼ੇਰ, ਤੇਰਾ ਵਿਆਹ?" ਕਹਿੰਦਾ, "ਹਾਂ।" ਮੈਂ ਕਿਹਾ, "ਸ਼ਸ਼ੇਰ, ਤੈਨੂੰ ਨਾ ਬਦਾਮ ਨਾ ਦੁੱਧ ਚ ਪਾ ਕੇ ਨਾ ਖਾਣੇ ਤੇ ਛੁਹਾਰੇ, ਅੱਧਾ ਪਤੀਲਾ ਪਾਉਣਾ ਤੇ ਇੰਨੇ ਕੁ ਰਹਿ ਜਾਣਾ, ਇਹਨੇ ਨਾ ਸ਼ਾਮ ਨੂੰ ਖਲੋ ਜਾਣਾ, ਰਾਤ ਤੱਕ ਰਹਿੰਦੇ ਰਹਿਣਾ, ਰਹਿੰਦੇ ਰਹਿਣਾ।"
ਇਹ ਬੰਦੇ ਨੇ ਕੀ ਕਰਨਾ, ਇਹਨੇ ਕੀ ਕਰਨਾ, ਇਹਨੇ ਆਪਣੇ ਕਮਰੇ ਵਿੱਚ ਇਹਨੇ ਅਲੱਗ ਅਲੱਗ ਜਗ੍ਹਾ ਤੇ ਚੀਜ਼ਾਂ ਲੁਕੋ ਕੇ ਰੱਖਣੀਆਂ, ਬਦਾਮ ਕਿਤੇ, ਸਵੇਰੇ ਉੱਠਣਾ ਇਹਨੇ, ਪਤਾ ਨਹੀਂ ਆਂਵਲੇ ਖਾਣੇ, ਮੁਰੱਬੇ ਖਾਣੇ। ਮੁਰੱਬੇ ਦਾ ਖਾਂਦਾ ਕਿ ਦੇਸੀ ਘਿਓ ਅਲੱਗ ਅਲੱਗ ਰੱਖਿਆ ਸੀ।
ਹਾਂ, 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 ਬੜਾ ਖਾਂਦਾ ਮੈਂ।
ਪਰ ਜੋ ਵੀ ਆ, ਹੋਰ ਵਧੀਆ ਗੱਲ ਹੈ, ਜਿਹੜੇ ਨਹੀਂ ਦੱਸ ਸਕਦੇ।
ਥੋੜ੍ਹੀਆਂ ਇੱਕ ਅੱਧੀ ਹੋਰ ਦੱਸ ਦੇ।
ਇੱਕ ਪੁਰਾਣਾ ਕੁਝ ਹੋਣਾ ਸਿਡਨੀ ਦਾ।
ਇਹ ਨਹੀਂ, ਸਿਡਨੀ ਦਾ ਤਾਂ ਨਹੀਂ, ਇੱਥੇ ਦਾ ਹੀ ਹੈ, ਆਪਣਾ ਜਾਣਦੇ ਇੱਥੇ ਦੇ ਹੀ ਆਪਾਂ। ਇਹ ਪਹਿਲੀ ਵਾਰ ਜਦੋਂ ਘਰ ਆਇਆ ਨਾ, ਤੇ ਪਹਿਲਾਂ ਆ ਕੇ ਇਹਨੇ ਪੁੱਛਿਆ ਕਿ ਆਂਵਲੇ ਹੈਗੇ ਨੇ ਘਰ? ਇਹ ਮੈਂ ਕਿਹਾ, ਸਾਲੇ ਆਂਵਲੇ ਦਾ ਕੀ ਰੌਲਾ? ਕਹਿੰਦਾ ਆਂਵਲੇ ਦੇ ਨਾਲ ਨਾ ਤਾਕਤ ਬੜੀ ਆ।
ਭਾਜੀ, ਤਾਈਓ ਆਂਵਲੇ ਪੁੱਛਦੇ ਸੀ।
ਇਹ ਇਹਨੇ ਚੜ੍ਹਨਾ ਉੱਤੇ ਬਾਰੀ ਤੇ ਨਾ, ਆਪਣੇ ਪਿੱਛੇ ਬਾਰੀਆਂ ਨਹੀਂ ਲੱਗੀਆਂ ਹੁੰਦੀਆਂ।
ਚੜ੍ਹਨਾ ਕਿੱਦਾਂ ਮਤਲਬ?
ਬਾਰੀ ਤੇ ਚੜ੍ਹ ਕੇ ਨਾ ਇਹਨੇ ਆਂਵਲਿਆਂ ਦਾ ਡੱਬਾ ਕੱਢਣਾ। ਮੈਂ ਕਿਹਾ, ਸਾਲਾ ਕਿਹੜੀ ਚੀਜ਼ ਨੂੰ ਮੱਥਾ ਟੇਕ ਕੇ ਆਂਵਲਿਆਂ ਦਾ ਡੱਬਾ ਕੱਢਣਾ? ਪਰ ਐਨੀਵੇ ਹੈ ਨਾ, ਇਹ ਆਪਾਂ ਮਿਲੇ ਇੱਥੇ ਹੀ ਆ, ਬਟ ਸੋਚਿਆ ਨਹੀਂ ਸੀ ਕਿ ਆਪਣੀ ਇੰਨੀ ਲੰਬੀ ਯਾਰੀ ਦੋਸਤੀ ਹੋਣੀ।
ਇਹ ਮੇਰਾ ਭਰਾ।
ਆਂਵਲਿਆਂ ਤੋਂ ਬਾਅਦ।
ਆਂਵਲੇ ਬੇਸ, ਆਂਵਲੇ ਬੇਸ।
ਉੱਚੀ ਭਾਈ ਥੋੜ੍ਹੀ ਕਰੋ, ਉਹ ਆਵਾਜ਼ ਨਹੀਂ ਆਈ।
ਆਵਾਜ਼ ਨਹੀਂ ਹੋਇਆ।
ਯਾਰ, ਪੈਗ ਪੁਗ ਲਾਉਣਾ ਤਾਂ।
ਬਹੁਤ ਹੀ ਵਧੀਆ ਕਰੈਕਟਰ ਨੇ ਤੇ ਬਹੁਤ ਹੀ ਸੱਚੀ ਰੂਹ ਆ। ਸੋ ਮੇਰੇ ਲਈ ਤੇ ਭਾਈ ਬਹੁਤ ਬਹੁਤ
ਮੇਰਾ ਉਹ ਬੰਦਾ ਆ ਗਿਆ, ਆ ਜਾ ਖਾਰ।
2006 ਦੇ ਵਿੱਚ ਹੀ ਅਸੀਂ ਮਤਲਬ ਕਿ ਇੱਕ ਦੂਜੇ ਨੂੰ ਜਾਣਦੇ ਆ।
ਮਤਲਬ ਤੇ ਵਧੀਆ ਟਾਈਮ ਲੰਘਿਆ ਆਪਣਾ।
ਬਹੁਤ ਵਧੀਆ ਟਾਈਮ ਲੰਘਿਆ, ਇੱਕ ਦੂਜੇ ਲਈ ਅਸੀਂ ਮਤਲਬ ਕਿ ਖੜ੍ਹੇ ਹੁੰਦੇ ਰਹੇ ਹਾਂ।
ਅੱਛਾ, ਮੈਂ ਕਿਹਾ ਕੁਝ ਹੋਰ ਕਰਦੇ ਨੇ।
ਪਰ ਇਹ ਬੰਦਾ ਮੈਂ, ਅਸੀਂ ਨਾ ਸਟਰਗਲ ਦੇ ਦਿਨ ਇਕੱਠੇ ਵੇਖੇ, ਇਕੱਠੇ ਰਹੇ ਆ। ਜਦੋਂ ਮਤਲਬ
ਮੈਂ ਆਪਣੇ ਤਾਏ ਦੇ ਮੁੰਡੇ ਨਾਲ, ਸਕੇ ਤਾਏ ਦੇ ਮੁੰਡੇ ਨਾਲ ਲੜ ਪਿਆ ਇਹਦੇ ਕਰਕੇ।
ਮਨੂ ਭਾਈ, ਮੈਨੂੰ ਤੁਸੀਂ ਦੱਸ ਦਿਓ, ਮਾੜੀ ਗੱਲ ਹੋ ਗਈ।
ਸੀਰੀਅਸਲੀ, ਆਹ ਗੱਲ ਸੱਚੀ ਆ ਕਿ ਇਹਦਾ ਤਾਏ ਦਾ ਮੁੰਡਾ ਨਾ ਗੰਦਾ ਬੰਦਾ ਸੀ।
ਗੁੱਡੂ, ਤੂੰ ਵੀ ਜਾ ਨਾਲ।
ਓ ਯਾਰ, ਮੈਂ ਭਾਈ ਗੱਲਾਂ ਸੁਣੂੰਗਾ ਇੱਥੇ ਰਹੂੰਗਾ।
ਤੂੰ ਹਾਂ ਭਾਈ, ਤੈਨੂੰ ਵੀ ਹੋ ਜਾਣਾ ਚਾਹੀਦਾ ਇੱਕ ਦਿਨ।
ਬਹੁਤ ਚੰਗੇ ਇਨਸਾਨ ਨੇ, ਠੀਕ ਹੈ ਜੀ।
ਭਾਈ ਤਾਂ ਨਹੀਂ।
ਉਹ ਤਾਂ ਸਾਰੇ ਕਹਿੰਦੇ ਆ।
ਨਹੀਂ, ਇੰਨੇ ਚੰਗੇ ਇਨਸਾਨ ਨੇ ਕਿ ਮੈਂ ਉਦੋਂ ਫੋਨ ਕੀਤਾ, ਮੈਂ ਭਾਜੀ ਹੈਪੀ ਬਰਥਡੇ, ਕਹਿੰਦੇ ਨੇ thank you Bhai, same to you. ਅੱਜ ਫੇਰ ਹੈਪੀ ਬਰਥਡੇ ਭਾਈ।
ਕੀ ਨਾਮ ਵੀਰ ਤੁਹਾਡਾ?
ਜਿੱਦਾਂ ਆਪਾਂ
ਹੈਪੀ ਬਰਥਡੇ ਭਾਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ।
ਰੋਮੀ ਆ ਯਾਰ।
ਨਹੀਂ, 3 ਸਾਲ ਹੋ ਗਏ।
3 ਸਾਲ?
4 ਸਾਲ ਹੋ ਗਏ।
4 ਸਾਲ ਪਹਿਲਾਂ, ਹਾਂਜੀ, ਰਾਹੁਲ ਭਾਈ ਦੇ ਥਰੂ। ਤੇ ਮੇਰੇ ਕੋਲ ਕੋਈ ਵੱਡੀ ਗੱਲ ਨਹੀਂ ਹੈਗੀ ਭਾਜੀ।
ਮੈਂ ਗੱਲ ਦੱਸਾਂ, ਮੈਂ ਨਾ ਬੁਲਾਉਂਦਾ ਨਾ, ਇਹ ਭਰਾ ਨੇ ਇੱਥੇ ਫਿਰ ਵੀ ਹੋਣਾ ਸੀ।
Thank you Bhai, thank you.
These two guys are gonna be here.
ਜਦੋਂ 40ਵਾਂ ਤੁਹਾਡਾ?
ਕਿਆ?
ਮੈਂ ਤੁਹਾਡੇ ਤੋਂ ਬੜਾ ਨਿੱਕਾ, ਮੇਰੇ ਕੋਲ ਕੋਈ ਨੋਟੀ ਗੱਲ ਹੈ ਨਹੀਂ ਭਾਈ।
ਚਲੋ ਦੋ ਸ਼ਬਦ ਬੋਲ ਦੋ ਯਾਰ।
ਮੰਨੂ ਭਾਈ ਬਹੁਤ ਵਧੀਆ ਬੰਦੇ ਆ। ਆਪਾਂ ਜਦੋਂ ਵੀ ਭਾਈ ਨੂੰ ਮਿਲਦੇ ਆ, ਭਾਈ ਹੱਸ ਕੇ ਮਿਲਦੇ ਆ ਸਾਨੂੰ। ਜਦੋਂ ਵੀ ਪਿਆਰਾ ਵਾਟਰ ਜਾਂਦੇ ਆ, ਭਾਈ ਕਹਿੰਦੇ ਕਦੇ ਆ ਜਾਓ ਘਰੇ, ਆ ਜਾਓ, ਪੈਗ ਲਾ ਜਾਓ, ਦਾਰੂ ਨਹੀਂ ਪਾਣੀ ਪੀ ਪੀ ਲਈ ਬੁਲਾਉਂਦੇ ਆ, ਪਰ ਪੈਗ ਬੁਲਾ ਦਿੰਦੇ। Thank you ਲਾਉਂਦੇ ਨੇ। Thank you ਭਾਈ।
ਭਾਜੀ ਆਓ ਯਾਰ। ਸਾਰਿਆਂ ਨੂੰ ਬਹੁਤ ਤਹਿ ਦਿਲੋਂ ਧੰਨਵਾਦ, ਤੁਸੀਂ ਮੰਨੂ ਦੇ 40ਵੇਂ ਬਰਥਡੇ ਤੇ ਇਕੱਠੇ ਹੋਏ ਹੋ। ਆਪਾਂ ਹੁਣ ਸਾਰਿਆਂ ਨੇ ਪਾਰਟਿਸਿਪੇਟ ਕਰਨਾ ਹੈ। ਇਹਦਾ 40 ਸਾਲ ਦਾ ਹੋਇਆ ਮੰਨੂ। ਇਹਦੀਆਂ ਥੋੜੀ ਥੋੜੀ ਨੋਟੀ ਗੱਲਾਂ, ਚਾਰ ਸ਼ਬਦ ਸਾਰਿਆਂ ਨੇ ਬੋਲਣੇ ਆਪਾਂ ਵਾਰੀ ਵਾਰੀ।
ਚੰਗੀ ਮਾੜੀ।
ਕਰਕੇ, ਚੰਗੀ ਮਾੜੀ ਨਹੀਂ, ਚੰਗੀਆਂ ਨਹੀਂ ਬੋਲਣੀਆਂ, ਚੰਗਾ ਤੇ ਹੈ ਮਾੜੀਆਂ, ਕੋਈ ਗੰਦੀਆਂ ਗੱਲਾਂ, ਕੋਈ ਭੇਦ ਦੇ। ਸੁਸ਼ੇਣ ਆਲਰੇਡੀ ਹੱਸ ਰਿਹਾ ਸੁਸ਼ੇਣ। ਸਾਰੇ ਸਾਰੇ ਕੰਜਰ ਆ। ਸਾਰੇ ਆਪਣੇ ਮਨ ਮਨ ਸੋਚੋ ਤੇ ਆਪਾਂ ਵਿਚਾਰ ਸਾਂਝੇ ਕਰੀਏ।
ਭਾਈ, ਪਹਿਲੀ ਗੱਲ ਤੁਸੀਂ ਦੱਸੋ, ਕੰਧ ਵਾਲੀ ਦੱਸ ਦਿਓ ਮਾੜੀ।
ਪਹਿਲੀ ਗੱਲ ਮੈਂ ਦੱਸਦਾ।
ਕੰਧ ਵਾਲੀ, ਕੰਧ ਵਾਲੀ।
ਕੰਧ ਸ਼ੇਕ।
ਮੈਂ ਚਲੋ ਸਟਾਰਟ ਕਰਦਾ ਤੁਹਾਨੂੰ।
ਕੰਧ ਵਾਲੀ।
ਮੰਨੂ, ਆਪਾਂ ਬਚਪਨ ਤੋਂ ਅੰਮ੍ਰਿਤਸਰ ਤੋਂ ਇਕੱਠੇ ਰਹੇ ਆ, ਇਕੱਠੇ ਆਪਾਂ ਵਿਆਹ ਵੀ ਜਾਂਦੇ ਹੁੰਦੇ। ਥੋੜੀ ਸਾਡੀ ਏਜ ਹੋ ਗਈ ਆ ਹੁਣ। ਚਲੋ ਰੋਨੀ ਭਾਈ ਦਾ ਸਟਾਰਟ ਕਰਦੇ।
ਰੋਨੀ ਭਾਈ।
ਸਰਦਾਰ ਦੇ। ਸੁਣਿਆ ਕਿ ਤੇਰਾ ਕਾਲੇ ਰੰਗ ਦਾ ਤਵੀਤ, ਸਾਂਭੇ ਹੋਏ ਨੇ ਗੀਤ ਨੀ ਤੂੰ ਮਾਹੀ ਸਰਦਾਰ ਦੇ। ਹੋਵੇ ਭਾਵੇਂ ਹੋਵੇ ਸੱਚੀ ਇਹੋ ਜਿਹੀ ਪ੍ਰੀਤ ਤੇ ਮੁਹੱਬਤਾਂ ਦੀ ਰੀਤ, ਲੋਕੀ ਐਸੇ ਨੂੰ ਨਵਾਜ਼ਦੇ। ਚਾਂਦਣੀ ਨੇ ਪੁੰਨਿਆ ਤੇ ਜਲਸਾ ਲਗਾਇਆ, ਸਦਾ ਚੀਰ ਵੀ ਆਇਆ, ਚੰਦ ਮੁੱਖ ਮਹਿਮਾਨ ਸੀ।
ਮੇਰਾ ਭਰਾ, ਮੇਰਾ ਪੁੱਤ।
ਉਹ ਭਰਾਵਾ, ਨਾ ਭਾਈ, ਪੁੱਤ ਜੀ, ਆਪਣੇ ਸੀਕ੍ਰੇਟ ਦੱਸਣ ਦੋ।
ਮੈਂ ਦੱਸ ਮੈਂ ਨਾ 2019, 21 ਦਸੰਬਰ 2019 ਨੂੰ ਇੱਥੇ ਮੂਵ ਹੋਇਆ।
ਸਾਡੇ ਬੜੇ ਸੀਕ੍ਰੇਟ।
ਮੈਨੂੰ ਲੱਗਾ ਕਿ ਚੱਲ ਘਰ ਚ ਆਏ ਆ, ਵਧੀਆ ਜ਼ਿੰਦਗੀ ਨਜ਼ਾਰੇ ਲਵਾਂਗੇ। ਮੈਂ ਆ ਕੇ ਇੱਥੇ ਠੰਡਾ ਜਿਹਾ ਪਿਆ ਵਾ।
ਮੈਂ ਕਿਹਾ, ਚੱਲ ਖਾ ਪੀ, ਖਾ ਤੇ ਲੈਂਦਾ, ਮੈਂ ਸਾਲਾ ਪੀਂਦਾ ਨਹੀਂ ਆ। ਇਹਨੇ ਦਾਰੂ ਛੱਡੀ। ਮੈਂ ਫਿਰ ਇਹਨੂੰ ਹੌਲੀ ਹੌਲੀ ਇੱਕ ਬੀਅਰ ਤੋਂ, ਵੋਡਕਾ ਤੋਂ, ਪਤਾ ਨਹੀਂ ਕੀ ਕੁਝ ਸ਼ੁਰੂ ਕਰਾਇਆ। ਫਿਰ ਮੈਨੂੰ ਸਟਾਰਟ ਕਰਾਇਆ, ਮੈਂ ਘਰੇ ਚ ਨਾ।
ਫਿਰ ਇਹ ਮੈਨੂੰ ਰੋਕਦਾ
ਮੈਂ ਮੇਰੀ ਗੱਲ ਸੁਣ, ਮੈਂ ਕਿਹਾ ਆਪਾਂ ਭਾਵੇਂ ਨਹੀਂ ਪੀਦੀ, ਆਪਾਂ ਘਰ ਚ ਕਲੈਕਸ਼ਨ ਰੱਖੀ ਦੀ ਆ ਘੱਟੋ ਘੱਟ 15 20, ਮੈਂ ਘੱਟੋ ਘੱਟ 15-20 ਬੋਤਲਾਂ ਹੋਣ, ਕੋਈ ਆਵੇ ਤੇ ਬੰਦਾ ਖੁਸ਼ ਹੋ ਜਾਏ ਨਾ ਵੇਖ ਕੇ। ਫਿਰ ਉਹਨੂੰ ਕੀ ਪਤਾ ਕਿ ਆਪਾਂ ਪੀਣੀ ਆ, ਹੌਲੀ ਹੌਲੀ ਆਪਾਂ ਇਹਨੂੰ ਰਾਤ ਸ਼ਰਾਬ ਦੇ।
ਪਰ ਇੱਕ ਗੱਲ ਦੱਸਾਂ ਕਿ that's true ਕਿ ਜਦੋਂ ਮੈਂ ਇੱਥੇ ਹੈ ਨਾ ਕਿ ਬੜੀ ਲਾਈਫ ਇਦਾਂ ਸੀ ਕਿ ਸਲੋ।
ਜਿੱਦਾਂ ਰਾਹੁਲ ਨੇ ਦੱਸਿਆ।
ਹੈ ਨਾ, ਤੇ ਉਸ ਤੋਂ ਬਾਅਦ ਨਾ ਮਤਲਬ ਕਿ ਲਾਈਫ ਡਿਫਰੈਂਟ ਹੋ ਗਈ। ਮਤਲਬ ਅਸੀਂ ਮਤਲਬ ਇਕੱਠੇ ਰਹੇ, ਇਕੱਠੇ ਰਹਿੰਦੇ ਹਾਂ, ਦਾਰੂ ਪੀਣੀ ਜਾਂ ਕੁਝ ਕਰਨਾ, ਹਜੇ ਵੀ ਆਪਾਂ ਯਾਦ ਕਰਦੇ ਗੱਲਾਂ, ਮਤਲਬ ਭਰਾਵਾਂ ਵਾਂਗੂ ਘੱਟ ਯਾਰਾਂ ਵਾਂਗੂ ਇਕੱਠੇ ਰਹੇ।
ਗੁੱਡ। ਹਾਂ, ਮੈਂ ਤੇ ਮੇਰਾ ਵੱਡਾ ਭਰਾ ਹੈ ਜਿਹੜਾ, ਇਹਦੇ ਨਾਲ 8 ਸਾਲ ਦਾ ਡਿਫਰੈਂਸ ਹੈ ਨਾ, 8 ਸਾਲ ਦਾ ਡਿਫਰੈਂਸ ਹੈ। ਤੇ ਪਰ ਪਹਿਲਾਂ ਮੈਂ ਇੰਨਾ ਬੜਾ ਨਾਰਮਲ ਜੀ ਘੱਟ ਵੱਧ ਦੀ ਗੱਲ ਕਰਦਾ ਹੁੰਦਾ ਹਾਂ, ਪਰ ਮੈਂ ਇੱਥੇ ਆਉਣ ਤੋਂ ਬਾਅਦ ਇੰਨਾ ਮੈਂ ਹੁਣ ਹਰ ਤਰ੍ਹਾਂ ਦੀ ਗੱਲ
ਆਪਾਂ ਹਾਸਾ ਮਜ਼ਾਕ ਕਰਦੇ ਆ, ਪਰ ਇਹ ਆ ਕਿ ਮਤਲਬ ਲਾਈਫ ਡਿਫਰੈਂਟ ਹੋ ਗਈ। ਮੈਂ ਤਾਂ ਕਹਿੰਦਾ ਹੀ ਆ ਕਿ ਐਜ਼ ਅ ਫੈਮਿਲੀ ਸੁੱਖ, ਰਹਿਮਤ ਨੂੰ ਬਹੁਤ ਵਧੀਆ ਫਰਕ ਪਿਆ। ਜਦੋਂ ਕਹਿੰਦੀ ਚਾਚੂ ਆਉਂਦਾ ਨਾ, ਮੇਰੇ ਤੋਂ ਵੱਧ ਉਹਨੂੰ ਇਹਦਾ ਚਾਅ ਹੁੰਦਾ ਘਰੇ ਆਉਂਦਾ ਨਾ। ਅਸੀਂ ਭਾਵੇਂ ਕਹੀਏ ਕਿ ਗੁੱਲੂ ਆ ਗਿਆ ਤੇ ਉਹ ਕਹੂਗੀ ਕਿ ਨਹੀਂ, ਭੱਜ ਕੇ ਜਾਂਦਾ ਬਾਹਰ।
ਸੀਰੀਅਸ ਮੈਟਰ ਵਧੀਆ, ਪਰ ਇਹ ਹੈ ਕਿ ਪਹਿਲਾਂ ਪੀਂਦਾ ਨਹੀਂ, ਹੁਣ ਪੀਂਦਾ।
ਕੇਕ ਕੱਟਣਾ ਕੰਮ ਹੈ ਬੱਚਿਆਂ ਦਾ, 10 ਪੈਗ ਕਦੋਂ ਕੁ ਲਾਉਣੇ ਆ? ਟੋਲਾ ਵਿਗੜਿਆ ਤਿਗੜਿਆ ਦਿਸਦਾ ਨਾ, ਦਾਰੂ ਪੀਣੇ ਕਦ ਤੱਕ ਆਉਣੇ ਆ? ਦਾਰੂ ਪੀਣੇ ਕਦ ਤੱਕ ਆਉਣੇ ਆ? ਕਿਤੇ ਵਿੱਚ ਪਾਰਟੀ ਦਿਖਦੀ ਨਾ, ਪੂਜਾ ਕਿੱਥੇ ਐ? ਮਹਿਮਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਹੈਪੀ ਬਰਥਡੇ ਯਾਰਾ ਓਏ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਮਹਿੰਗੇ ਮੁੱਲ ਦੀ ਮਿੱਤਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਮਹਿੰਗੇ ਮੁੱਲ ਦੀ ਕੰਜਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਪੇਟੀ ਨਾਲ ਕਿੱਥੇ ਸਰਨਾ ਓਏ, ਦਾਰੂ ਦਾ ਢੋਲ ਮੰਗਾ ਲੈਂਦਾ। ਛੜਿਆਂ ਦੇ ਮਨ ਪਰਚਾਵੇ ਲਈ ਪਰੀਆਂ ਚਾਰ ਬੁਲਾ ਲੈਂਦਾ, ਪਰੀਆਂ ਚਾਰ ਬੁਲਾ ਲੈਂਦਾ। ਗਲਾ ਅਫੀਮ ਦਾ ਖਾ ਗਿਆ ਓਏ, ਅੱਖ ਕਰਦੀ ਸੱਚ ਬਿਆਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ, ਹੈਪੀ ਬਰਥਡੇ ਯਾਰਾ ਓਏ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਮਹਿੰਗੇ ਮੁੱਲ ਦੀ ਮਿੱਤਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ।
ਮਹਿੰਗੇ ਮੁੱਲ ਦੀ ਕੰਜਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਤੈਨੂੰ ਗਿਫਟ ਗੁਫਟ ਨਹੀਂ ਮਿਲਣਾ ਓਏ, ਜਿੰਦ ਜਾਨ ਤੇਰੇ ਨਾਲ ਆ ਬੈਠੇ, ਤੇਰੇ ਲਈ ਲੜਦੇ ਲੜਦੇ ਹੋਏ ਜੇਲਾਂ ਨਾਲ ਯਾਰੀ ਪਾ ਬੈਠੇ, ਜੇਲਾਂ ਨਾਲ ਯਾਰੀ ਪਾ ਬੈਠੇ। ਗੱਲਾਂ ਤੂੰ ਕਰਦਾ ਭੋਲੀਆਂ, ਰੂਹ ਅੰਦਰੋਂ ਫੁੱਲ ਸ਼ੈਤਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਹੈਪੀ ਬਰਥਡੇ ਯਾਰਾ ਓਏ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਮਹਿੰਗੇ ਮੁੱਲ ਦੀ ਮਿੱਤਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਮਹਿੰਗੇ ਮੁੱਲ ਦੀ ਕੰਜਰਾ ਜਾਨ ਤੇਰੀ, ਤੈਨੂੰ ਹੈਪੀ ਬਰਥਡੇ ਯਾਰਾ ਓਏ। ਤੇਰੇ ਤੋਂ ਸਰਬ ਘੁਮਾਣਾ ਓਏ।